ਇਸ ਮੌਕੇ ਅਸੀਂ ਮੌਜੂਦ ਹਾਂ ਜੀ dinanagar ਤੋਂ ਬ੍ਰਹਮਪੁਰ ਰੋਡ ਦੇ ਉੱਪਰ, ਜਿੱਥੇ ਇੱਕ ਪਿੰਡ ਬਾਂਠੋਵਾਲ ਵਿਖੇ ਇੱਕ ਭਿਆਨਕ ਹਾਦਸਾ ਹੋਣ ਦੀ ਖਬਰ ਸਾਹਮਣੇ ਆਈ ਆ। ਇਸ ਹਾਦਸੇ ਦੌਰਾਨ ਪਹਿਲਾਂ ਮੈਂ ਕੈਮਰਾਮੈਨ ਨੂੰ ਕਹਿੰਦਾ ਗੱਡੀ ਦੀਆਂ ਤਸਵੀਰਾਂ ਵਿਖਾਈਆਂ ਜਾਣ। ਦੇਖਿਆ ਜਾਏ ਤਾਂ ਗੱਡੀ ਦਾ ਬਿਲਕੁਲ ਵੀ ਜਿਹੜਾ ਵਾ ਕੋਈ ਵੀ ਹਿੱਸਾ ਜਿਹੜਾ ਨਹੀਂ ਬਚਿਆ ਜੋ ਪ੍ਰੈਸ ਨਹੀਂ ਹੋਇਆ। ਹਾਦਸਾ ਇੰਨਾ ਜ਼ਿਆਦਾ ਭਿਆਨਕ ਦੱਸਿਆ ਜਾ ਰਿਹਾ ਹੈ। ਇੱਕ ਹਾਦਸੇ ਦੌਰਾਨ ਇੱਕ ਮਾਪਿਆਂ ਦਾ ਇਕਲੌਤਾ ਪੁੱਤਰ ਜਿਸ ਦੀ ਮੌਤ ਹੋਣ ਦੀ ਖਬਰ ਸਾਹਮਣੇ ਆਈ ਆ ਔਰ ਇੱਕ ਨੌਜਵਾਨ ਜੋ ਗੰਭੀਰ ਰੂਪ ਵਿੱਚ ਜ਼ਖਮੀ ਹੋਇਆ ਹੈ। ਕਿਉਂਕਿ ਜੇ ਅੰਦਾਜ਼ਾ ਲਗਾਇਆ ਜਾਏ ਤਾਂ ਇਸ ਗੱਡੀ ਦਾ ਹਾਦਸਾ ਜਿਹੜਾ ਵਾ ਕਾਫੀ ਭਿਆਨਕ ਦੱਸਿਆ ਜਾ ਰਿਹਾ ਹੈ। ਜਾਣਕਾਰੀ ਅਨੁਸਾਰ ਚਾਰ ਤੋਂ ਪੰਜ ਨੌਜਵਾਨ ਇਹ ਗੱਡੀ ਤੇ ਸਵਾਰ ਹੋ ਕੇ dinanagar ਤੋਂ ਬਹਿਰਾਮਪੁਰ ਨੂੰ ਆ ਰਹੇ ਸਨ। ਜਦ ਬ੍ਰਹਮਪੁਰ ਤੋਂ ਇੱਕ dinanagar ਵਾਲੀ ਸਾਈਡ ਨੂੰ ਟਰਾਲੀ ਜਾ ਰਹੀ ਸੀ, ਜੋ ਟਰਾਲੀ ਪਰਾਲੀ ਦੀਆਂ ਗੱਠਾਂ ਨਾਲ ਲੱਦੀ ਹੋਈ ਸੀ। ਗੱਲ ਕੀਤੀ ਜਾਵੇ ਤਾਂ ਟਰਾਲੀਆਂ ਦਾ ਸਾਈਜ਼ ਕਾਫੀ ਜ਼ਿਆਦਾ ਹੁੰਦੇ ਨੇ, ਜਿਸ ਕਰਕੇ ਨਿਤ ਦਿਨ ਸੜਕੀ ਹਾਦਸੇ ਵਾਪਰਦੇ ਨੇ। ਇਹੋ ਹੀ ਕਾਰਨ ਕਰਕੇ ਜਿਹੜੀ ਅੱਜ ਇਹ ਗੱਡੀ ਨੂੰ ਇਸ ਹਾਦਸੇ ਦਾ ਸ਼ਿਕਾਰ ਹੋਣਾ ਪਿਆ। ਇਸ ਹਾਦਸੇ ਦੌਰਾਨ ਜਦ ਟਰਾਲੀ ਬਿਲਕੁਲ ਗੱਡੀ ਦੇ ਨਾਲ ਜਿਹੜੀ ਆ ਵੱਜੀ ਔਰ ਗੱਡੀ ਕਾਫੀ ਜ਼ਿਆਦਾ ਨੁਕਸਾਨੀ ਗਈ ਆ। ਇਹ ਵੀ ਜੇ ਦੱਸਿਆ ਜਾ ਰਿਹਾ ਵੀ ਇੰਨਾ ਭਿਆਨਕ ਹਾਦਸਾ ਸੀ, ਜੋ ਟਰਾਲੀ ਦਾ ਇੱਕ ਐਂਗਲ ਆ ਦੇਖਿਆ ਜਾਵੇ ਤਾਂ ਉਹ ਵੀ ਗੱਡੀ ਦੇ ਵਿੱਚ ਬਿਲਕੁਲ ਫਸਿਆ ਹੋਇਆ, ਬਿਲਕੁਲ ਫਸਿਆ ਹੋਇਆ ਐਂਗਲ ਜਿਹੜਾ ਬਿਲਕੁਲ ਟਰਾਲੀ ਦੇ ਵਿੱਚ ਫਸਿਆ। ਟਰਾਲੀ ਵੱਲੋਂ ਗੱਡੀ ਐਂਗਲ ਤੋੜ ਕੇ ਫਿਰ ਟਰਾਲੀ ਚਾਲਕ ਜਿਹੜਾ ਮੌਕੇ ਤੋਂ ਫਰਾਰ ਹੋ ਗਿਆ ਔਰ ਜੋ ਨੌਜਵਾਨ ਦੀ ਮੌਤ ਹੋਈ ਆ ਉਹ ਕਸਬਾ ਬ੍ਰਹਮਪੁਰ ਤੋਂ ਦੱਸਿਆ ਜਾ ਰਿਹਾ ਹੈ ਔਰ ਜੋ ਇੱਕ ਮਾਤਾ ਦਾ ਇਕਲੌਤਾ ਪੁੱਤਰ ਸੀ ਤੇ ਉਸ ਦੀ ਇੱਕ ਛੋਟੀ ਬੇਟੀ ਆ ਔਰ ਇੱਕ ਨੌਜਵਾਨ ਜੋ ਜ਼ਖਮੀ ਆ ਉਸ ਨੂੰ ਗੁਰਦਾਸਪੁਰ ਦੇ ਇੱਕ ਨਿੱਜੀ ਹਸਪੀਟਲ ਵਿੱਚ ਇਲਾਜ ਲਈ ਭਰਤੀ ਕਰਵਾਇਆ ਗਿਆ ਔਰ ਬਾਕੀ ਨੌਜਵਾਨ ਜਿਹੜੇ ਆ ਉਹ ਬਿਲਕੁਲ ਠੀਕ ਦੱਸੇ ਜਾ ਰਹੇ ਹਨ। ਉਧਰ ਇਸ ਸੰਬੰਧੀ ਮੌਕੇ ਤੇ ਬ੍ਰਹਮਪੁਰ ਪੁਲਿਸ ਵੱਲੋਂ ਪਹੁੰਚ ਕੇ ਜੋ ਨੌਜਵਾਨ ਦੀ ਮੌਤ ਹੋਈ ਹੈ ਉਸ ਦੀ ਲਾਸ਼ ਕਬਜ਼ੇ 'ਚ ਲੈ ਗਏ ਔਰ ਟਰਾਲੀ ਚਾਲਕ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਆ। ਆਓ ਇਸ ਬਾਰੇ ਵਧੇਰੇ ਜਾਣਕਾਰੀ ਲਈ ਐਸਐਚਓ ਬ੍ਰਹਮਪੁਰ ਓਮਕਾਰ ਸਿੰਘ ਨਾਲ ਗੱਲ ਕਰਨੇ, ਕੀ ਕਹਿੰਦੇ ਨੇ ਉਹ।
ਇੱਕ ਇੱਥੇ ਗੱਡੀ ਦੇ ਵਿੱਚ ਨਾ ਛੇ ਬੰਦੇ ਸਵਾਰ ਸੀਗੇ, ਜਿਹਦੇ 'ਚ ਇੱਕ ਬੰਦੇ ਦੀ ਡੈਥ ਹੋ ਗਈ ਮੌਕੇ 'ਤੇ ਅਤੇ ਇੱਕ ਬੰਦਾ ਜ਼ਖਮੀ ਹੋਇਆ, ਉਹਨੂੰ ਉੱਥੇ ਅਬਰੋਲ ਹਸਪਤਾਲ ਦਾਖਲ ਕਰਵਾਇਆ ਗਿਆ।
ਮਰਨ ਵਾਲੇ ਦਾ ਕੀ ਨਾਮ ਸੀ ਜਿਹਦੀ ਡੈਥ ਹੋਈ ਹੈ?
ਮਰਨ ਵਾਲਾ ਦਾ ਨਾਮ ਗੁਰਦੀਪ ਸਿੰਘ ਇਹ ਬ੍ਰਹਮਪੁਰ ਦਾ ਰਹਿਣ ਵਾਲਾ।
ਕਿੱਥੋਂ ਦਾ ਰਹਿਣ ਵਾਲਾ ਸੀ? ਤੇ ਜਿਹੜੇ ਕਾਰਨ ਚ ਕੀ ਦੱਸੇ ਜਾ ਰਹੇ ਆ, ਗੱਡੀ ਕਿੱਧਰੋਂ ਆ ਰਹੀ ਸੀ ਤੇ ਟਰਾਲੀ ਕਿੱਧਰੋਂ ਜਾ ਰਹੀ ਸੀ?
ਇਹ ਗੱਡੀ ਜਿਹੜੀ ਨਾ ਇਹ ਆ ਰਹੀ dinanagar ਵਾਲੀ ਸਾਈਡ ਤੋਂ ਆ ਰਹੀ, ਤੇ ਇਹ ਟਰੈਕ ਟਰਾਲੀ ਇੱਧਰ dinanagar ਪਾਸੇ ਨੂੰ ਜਾ ਰਹੀ ਅਤੇ ਉਹ ਇਹਨੇ ਟਰਾਲੀ ਦੇ ਉੱਤੇ, ਵੱਡੀ ਟਰਾਲੀ ਹੁੰਦੀ ਨਾ, ਉੱਤੇ ਗੱਠਾਂ ਲੱਦੀਆਂ ਸੀ ਪਰਾਲੀ ਵਾਲੀਆਂ। ਉਹ ਮਤਲਬ ਜਦੋਂ ਗੱਡੀ ਕ੍ਰਾਸ ਕਰਨ ਲੱਗੀ ਹੈ ਅਤੇ ਜਿਹੜੀ ਟਰਾਲੀ ਉਹ ਗੱਡੀ ਦੇ ਵਿੱਚ ਵੱਜ ਗਈ। ਟਰੈਕਟਰ ਲੰਘ ਗਿਆ, ਟਰਾਲੀ ਪਿੱਛੋਂ ਵੱਜ ਗਈ, ਉਹਦੇ ਐਂਗਲ ਵਿੱਚ ਵੱਜਾ ਅਤੇ ਉਹ ਨਾਲ ਉਹਨਾਂ ਉਹ
ਸੋ ਜਿਹੜੀ ਡੈਥ ਹੋਈ ਹੈ, ਇਹ ਗੱਡੀ ਚਲਾ ਰਹੇ ਸੀ ਜਾਂ ਪਿੱਛੇ ਬੈਠੇ ਸੀ?
ਹਾਂਜੀ, ਇਹ ਡਰਾਈਵਰ ਚਲਾ ਰਿਹਾ ਸੀਗਾ ਜੀ।
ਟਰਾਲੀ ਚਾਲਕ ਫ- ਫਰਾਰ ਹੋ ਗਿਆ ਜੀ ਮੌਕੇ ਤੋਂ?
ਇਹ ਮੌਕੇ ਤੋਂ ਫਰਾਰ ਹੋ ਗਿਆ ਸੀ ਉਦੋਂ, ਪਰ ਹੁਣ ਉਹਦਾ ਪਤਾ ਲੱਗ ਗਿਆ ਵੀ ਇਹ ਬੰਦਾ ਹੈਗਾ ਸੁਲਤਾਨੀ ਦਾ ਹੈ। ਸੁਲਤਾਨ ਹਾਂ, ਮਾਮਲਾ ਦਰਜ, ਕੋਈ ਬਿਆਨ ਲਿਖਾ ਰਹੇ ਉਹਨਾਂ ਦੇ।
ਕੋਈ ਮਾਮਲਾ ਦਰਜ ਹੋ ਗਿਆ ਜੀ?